ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਸਾਡੇ ਬਜ਼ੁਰਗ ਸਾਨੂੰ ਰੁੱਖਾਂ ਥੱਲੇ ਜਾਣ ਤੋਂ ਕਿਉਂ ਰੋਕਦੇ ਹੁੰਦੇ ਸੀ। ਭਾਵ ਕਿ ਰਾਤ ਦੇ ਸਮੇਂ ਰੁੱਖਾਂ ਥੱਲੇ ਨਹੀਂ ਸੀ ਜਾਣ ਦਿੰਦੇ ਹੁੰਦੇ, ਕਿਉਂਕਿ ਉੱਥੇ ਭੂਤਾਂ ਦਾ ਵਾਸਾ ਹੁੰਦਾ ਸੀ। ਤੇ ਫਿਰ ਉਹ ਅਕਸਰ ਹੀ ਇਹ ਗੱਲ ਕਿਹਾ ਕਰਦੇ ਸੀ ਕਿ ਰਾਤ ਨੂੰ ਰੁੱਖਾਂ ਥੱਲੇ ਨਹੀਂ ਜਾਈਦਾ। ਤੇ ਰੁੱਖ ਵੀ ਉਹ ਸਪੈਸ਼ਲ ਹੋਇਆ ਕਰਦੇ ਸੀ ਜਿਹੜੇ ਕਿ ਬਹੁਤ ਹੀ ਪੁਰਾਣੇ ਰੁੱਖ ਹੁੰਦੇ ਆ, ਜਿਵੇਂ ਪਿੱਪਲ ਦਾ ਰੁੱਖ ਹੋ ਗਿਆ, ਬੋਹੜ ਦਾ ਰੁੱਖ ਹੋ ਗਿਆ, ਕਿ ਉੱਥੇ ਰਾਤ ਨੂੰ ਨਹੀਂ ਜਾਣਾ। ਉੱਥੇ ਕੀ ਸੱਚਮੁੱਚ ਭੂਤ ਰਹਿੰਦੇ ਸੀ? ਕੀ ਸਾਡੇ ਬਜ਼ੁਰਗ ਸਾਨੂੰ ਡਰਾਉਂਦੇ ਸੀ ਤੇ ਕਿਉਂ ਡਰਾਉਂਦੇ ਸੀ? ਆਓ ਆਪਾਂ ਇਸ ਬਾਰੇ ਗੱਲ ਕਰੀਏ ਕਿ ਇਸ ਵਿੱਚ ਕਿੰਨੀ ਕੁ ਸੱਚਾਈ ਆ। ਤੇ ਰਾਤ ਸਮੇਂ ਉੱਥੇ ਭੂਤ ਰਹਿੰਦੇ ਸੀ ਤੇ ਫਿਰ ਉਹ ਦਿਨ ਸਮੇਂ ਕਿੱਥੇ ਚਲੇ ਜਾਂਦੇ ਸੀ? ਫਿਰ ਉਹ ਦਿਨੇ ਸਾਨੂੰ ਜਾਣ ਤੋਂ ਕਿਉਂ ਨਹੀਂ ਸੀ ਰੋਕਦੇ ਹੁੰਦੇ? ਇਹ ਗੱਲ ਤਕਰੀਬਨ ਤੁਹਾਡੇ ਨਾਲ ਵੀ ਜ਼ਰੂਰ ਹੋਈ ਹੋਵੇਗੀ। ਬੇਸ਼ੱਕ ਅੱਜ ਦੇ ਮਾਪੇ ਇਹਨਾਂ ਅੰਧ ਵਿਸ਼ਵਾਸਾਂ ਵਿੱਚੋਂ ਨਿਕਲ ਚੁੱਕੇ ਆ, ਬਹੁਤ ਚੰਗੀ ਗੱਲ ਆ। ਇਹਨਾਂ ਗੱਲਾਂ ਵਿੱਚ ਸਕੂਲ ਵੀ ਬਹੁਤ ਵਧੀਆ ਜਿਹੜੀ ਆ ਉਹ ਸਾਥ ਦੇ ਰਹੇ ਆ ਕਿ ਲੋਕ ਬੱਚਿਆਂ ਨੂੰ ਇਹੋ ਜਿਹੇ ਡਰ ਤੋਂ ਖਤਮ ਕਰ ਰਹੇ ਆ, ਦੂਰ ਕਰ ਰਹੇ ਆ। ਤੇ ਅੱਜ ਦੇ ਪੇਰੈਂਟਸ ਵੀ ਇਹਨਾਂ ਗੱਲਾਂ ਤੋਂ ਬਹੁਤ ਉੱਪਰ ਉੱਠ ਚੁੱਕੇ ਆ ਤੇ ਕੋਈ ਕੋ ਟਾਵੇਂ ਟਾਵੇਂ ਪੇਰੈਂਟਸ ਹੋਣਗੇ ਜਿਨ੍ਹਾਂ ਦੇ ਮਨਾਂ ਵਿੱਚ ਅੱਜ ਵੀ ਇਹ ਗੱਲ ਹੋਵੇਗੀ। ਤੇ ਆਜੋ ਆਪਾਂ ਫਿਰ ਇਸ ਵਿਸ਼ੇ ਨਾਲ ਇਸ ਸੱਚਾਈ ਤੱਕ ਪਹੁੰਚੀਏ। ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਸਵੇਰ ਵੇਲੇ ਜਦੋਂ ਸੈਰ ਕਰਦੇ ਹਾਂ ਨਾ, ਤਾਂ ਅਸੀਂ ਉਹਨਾਂ ਰੁੱਖਾਂ ਥੱਲੇ ਜਾ ਕੇ ਐਕਸਰਸਾਈਜ਼ ਕੀਤੀ ਜਾਂਦੀ। ਡਾਕਟਰ ਵੀ ਦੱਸਦੇ ਆ ਕਿ ਸੰਘਣੇ ਰੁੱਖ ਜਿੱਥੇ, ਉੱਥੇ ਜਾ ਕੇ ਤੁਸੀਂ ਸੈਰ ਕਰੋ। ਭਾਵ ਕਿ ਜਿਹੜੇ ਰੁੱਖ ਆ ਉਹ ਦਿਨ ਵੇਲੇ ਆਕਸੀਜਨ ਦਿੰਦੇ ਆ ਤੇ ਜਦੋਂ ਅਸੀਂ ਸੈਰ ਕਰਦੇ ਹਾਂ ਰੁੱਖਾਂ ਕੋਲ ਜਾ ਕੇ, ਤਾਂ ਸਾਨੂੰ ਸਵੇਰੇ ਤਾਜ਼ੀ ਹਵਾ ਫਰੈਸ਼ ਸਾਨੂੰ ਮਿਲਦੀ ਆ, ਜੋ ਸਾਡੀ ਸਿਹਤ ਵਾਸਤੇ ਬਹੁਤ ਹੀ ਲਾਹੇਵੰਦ ਹੁੰਦੀ ਆ। ਤੇ ਇਹੀ ਰੁੱਖ ਰਾਤ ਦੇ ਸਮੇਂ ਡ ਕਾਰਬਨ ਡਾਈਆਕਸਾਈਡ ਛੱਡਦੇ ਆ, ਜੋ ਸਾਡੇ ਵਾਸਤੇ ਮਾੜੀ ਹੁੰਦੀ ਆ, ਜੋ ਕਿ ਜਦੋਂ ਇਹਨਾਂ ਰੁੱਖਾਂ ਕੋਲ ਰਾਤ ਨੂੰ ਜਾਇਆ ਜਾਂਦਾ ਨਾ, ਤਾਂ ਫਿਰ ਵਿਅਕਤੀ ਦਾ ਸਾਹ ਜਿਹੜਾ ਉਹ ਘੁੱਟਿਆ ਜਾਂਦਾ ਵਾ, ਕਿਉਂਕਿ ਜਦੋਂ ਰਾਤ ਨੂੰ ਰੁੱਖ ਕਾਰਬਨ ਡਾਈਆਕਸਾਈਡ ਛੱਡਦੇ ਆ ਨਾ, ਤਾਂ ਸਾਨੂੰ ਉੱਥੇ ਜਾ ਕੇ ਆਕਸੀਜਨ ਦੀ ਕਮੀ ਹੋ ਜਾਂਦੀ ਆ, ਜਿਸ ਕਰਕੇ ਫਿਰ ਸਾਡਾ ਸਾਹ ਲੈਣਾ ਜਿਹੜਾ ਵਾ ਉਹ ਔਖਾ ਹੋ ਜਾਂਦਾ, ਸਾਹ ਦੀ ਦਿੱਕਤ ਆਉਂਦੀ ਆ। ਹੁਣ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਆਕਸੀਜਨ ਦੀ ਕਮੀ ਹੁੰਦੀ ਤੇ ਫਿਰ ਬੰਦੇ ਨੂੰ ਸਾਹ ਦੀ ਮੁਸ਼ਕਲ ਆਉਂਦੀ ਆ। ਹੁਣ ਕਿਸੇ ਬੰਦ ਕਮਰੇ ਵਿੱਚ ਹੀ ਵੇਖ ਲਓ, ਜਿੱਥੇ ਕੋਈ ਰੋਸ਼ਨਦਾਨ, ਕੋਈ ਖਿੜਕੀ ਨਾ ਹੋਵੇ ਤੇ ਉਹ ਕਮਰਾ ਬੰਦ ਹੋਵੇ, ਤੇ ਉੱਥੇ ਘੁਟਨ ਮਹਿਸੂਸ ਹੁੰਦੀ ਆ ਨਾ। ਇਹੀ ਗੱਲ ਸੀ, ਸਾਡੇ ਵੱਡੇ ਰਾਤ ਨੂੰ ਇਸ ਕਰਕੇ ਰੁੱਖਾਂ ਥੱਲੇ ਨਹੀਂ ਸੀ ਜਾਣ ਦਿੰਦੇ ਕਿ ਉੱਥੇ ਆਕਸੀਜਨ ਦੀ ਕਮੀ ਹੁੰਦੀ ਆ। ਪਰ ਉਹ ਬੱਚਿਆਂ ਨੂੰ ਡਰਾਉਂਦੇ ਸੀ ਕਿ ਉੱਥੇ ਭੂਤ ਫੜ ਲੈਂਦੇ ਆ, ਤਾਂ ਸਾਹ ਔਖਾ ਹੋ ਜਾਂਦਾ। ਪਰ ਸਾਹ ਔਖਾ ਹੋਣ ਦੀ ਗੱਲ ਜਿਹੜੀ ਸੀ ਉਹ ਕੁਝ ਹੋਰ ਸੀ, ਕਿਉਂਕਿ ਉੱਥੇ ਆਕਸੀਜਨ ਦੀ ਕਮੀ ਹੋ ਜਾਂਦੀ ਸੀ। ਇਸ ਕਰਕੇ ਰੁੱਖਾਂ ਥੱਲੇ ਰਾਤ ਨੂੰ ਜਾਣਾ ਜਿਹੜਾ ਉਹ ਚੰਗਾ ਨਹੀਂ ਸਮਝਿਆ ਜਾਂਦਾ।
ਬਾਕੀ ਜਦੋਂ ਸਾਰਾ ਦਿਨ ਰੁੱਖ ਆਕਸੀਜਨ ਛੱਡਦੇ ਆ ਤਾਂ ਫਿਰ ਉਹਨਾਂ ਨੇ ਵੀ ਤਾਂ ਰਾਤ ਨੂੰ ਆਰਾਮ ਕਰਨਾ ਹੁੰਦਾ ਨਾ। ਅਤੇ ਫਿਰ ਬੱਚਿਆਂ ਨੂੰ ਅਸੀਂ ਇਹ ਵੀ ਕਹਿੰਦੇ ਹਾਂ ਨਾ ਕਿ ਰਾਤ ਨੂੰ ਤੁਸੀਂ ਕਿਸੇ ਵੀ ਪੌਦੇ ਕੋਲੋਂ, ਰੁੱਖ ਕੋਲ ਜਾ ਕੇ ਉਹਨੂੰ ਹਿਲਾਈਦਾ ਨਹੀਂ ਆ, ਕੋਈ ਪੱਤੇ ਨਹੀਂ ਤੋੜੀਦੇ, ਫੁੱਲ ਨਹੀਂ ਤੋੜੀਦੇ, ਕਿਉਂਕਿ ਉਹ ਵੀ ਰਾਤ ਨੂੰ ਆਰਾਮ ਕਰ ਰਹੇ ਹੁੰਦੇ ਆ। ਇਸ ਕਰਕੇ ਇਹੀ ਗੱਲ ਆ, ਇਹੀ ਸੱਚਾਈ ਆ, ਇਹ ਵਹਿਮ ਭਰਮ ਆ ਕਿ ਹਾਂ ਰੁੱਖਾਂ ਥੱਲੇ ਭੂਤ ਵੱਸਦੇ ਰਾਤ ਨੂੰ ਅਤੇ ਨਹੀਂ ਜਾਣਾ ਚਾਹੀਦਾ, ਹੋਰ ਇਹੋ ਜਿਹੀ ਕੋਈ ਗੱਲ ਨਹੀਂ। ਜੇਕਰ ਇਸ ਨਾਲ ਜੁੜੀ ਹੋਈ ਕੋਈ ਹੋਰ ਗੱਲ ਹੈ, ਤੁਹਾਨੂੰ ਲੱਗਦਾ ਹੈ ਕਿ ਇਸ ਦਾ ਕੋਈ ਹੋਰ ਅਰਥ ਵੀ ਹੋ ਸਕਦਾ ਆ, ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਜਾ ਕੇ ਦੱਸਿਓ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵਿਚਾਰ ਜ਼ਰੂਰ ਚੰਗੇ ਲੱਗੇ ਹੋਣਗੇ। ਸੋ ਆਪਣੀ ਰਾਏ ਜ਼ਰੂਰ ਦਿਆ ਕਰੋ। ਖੁਸ਼ ਰਹੋ, ਤੰਦਰੁਸਤ ਰਹੋ।